ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਂ ਬਈ ਮੇਰਾ ਜਸ਼ਨਪ੍ਰੀਤ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
Mobile number?
Mobile number 62805 81659।
ਆਪਾਂ ਦੂਜੇ ਤੀਜੇ ਅੰਦਰ ਵੀਡੀਓ ਕਵਰ ਕਰ ਦਿੰਦੇ ਆ, ਵਧੀਆ ਵਿਕੀ ਜਾਂਦੇ ਪਸ਼ੂ?
ਪੂਰੇ ਵਧੀਆ ਬਈ, ਇੱਕ ਨੰਬਰ ਆ, ਇਹ ਕਲਾਸ ਦਾ।
ਪਹਿਲਾ ਨੰਬਰ ਆਪਾਂ ਜਿਹੜੀ ਵੱਛੀ ਦੇਖਦੇ ਆ, ਕਿਹੜਾ ਸੂਆ?
ਇਹ ਬਈ ਦੂਜਾ ਸੂਆ, ਓਰੀਜਨਲ ਜਮਾ।
ਕੈ ਦਿਨ ਲੈਂਦੀ ਹੈ?
ਬਈ ਲੈ ਜੂ ਇਹ 10 10 ਦਿਨ ਲੈ ਜੇ, 12 ਲੈ ਜੇ।
ਠੀਕ ਹੈ, 10 12 ਦਿਨ ਸੂਣ ਚ ਬਾਕੀ ਪਏ ਆ।
ਹਾਂ, ਠੰਡੀ ਸੀ ਲੱਡ ਲੋ, ਕੋਈ ਹੋਰ ਨਹੀਂ ਗੱਲ ਕਹਿੰਦਾ, ਮਰਜ਼ੀ ਹੱਥ ਬੱਲਾ ਲਾ ਕੇ, ਕੋਈ ਚੱਕਰ ਨਹੀਂ।
ਠੀਕ ਹੈ।
ਕੱਚੀ ਆ ਜੀ।
ਕਿੰਨੀ ਕੁ ਉਮੀਦ ਆ ਦੁੱਧ ਵਾਲੀ ਆਪਾਂ ਨੂੰ ਇਹ ਤੋਂ?
ਦੁੱਧ ਬਾਈ ਮਾਲਕਾਂ ਦਾ ਪਿਛਲੇ ਸੂਏ 25 ਲੀਟਰ ਚੋਇਆ ਵਾ ਬੈੜ ਥੱਲੋਂ।
ਠੀਕ ਹੈ।
ਹਾਂ, ਫਾਰਮ ਚੋਂ ਲੈਤੀ ਆ ਰੱਖ ਕੇ ਚਲੋ।
ਠੀਕ ਹੈ। ਤੇ ਰੇਟ ਇਹਦਾ ਕੀ ਰਹੂਗਾ?
ਰੇਟ ਅੱਜ ਦਾ ਰੇਟ ਕੋਈ ਹੋਰ ਹੋਊਗਾ, ਜਿੱਦੇ ਤਿਆਰ ਹੋ ਗਈ ਉਹਦੇ ਰੇਟ ਕੋਈ ਹੋਰ ਹੋਊਗਾ ਬਾਈ।
ਅੱਜ ਕੀ ਰੱਖਿਆ?
ਅੱਜ ਦਾ ਰੇਟ ਬਾਈ ਇਹਦਾ 1.15 ਦਾ।
ਦੁੱਧ ਦੀ ਕਪੈਸਿਟੀ ਹੈਗੀ 30 ਦੇ ਆਸ-ਪਾਸ ਵਾਲੀ?
30 ਦੇ ਬਾਈ ਦੇਊਗੀ ਬੈੜ।
ਠੀਕ ਹੈ, ਦਿਨ 15 ਕੱਢਦੀ ਹੈ ਹਨਾ?
ਦਿਨ 15 ਕਰਦੀ।
ਮੱਥਾ, ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਚੰਗੀ ਸਾਫ ਸੁਥਰੀ ਰਾਜੀ ਸੰਭੀ ਬੜੀ ਵਹਿੜ ਆ। ਦੂਜਾ ਸੂਆ ਸੂ ਰਹੀ ਆ, 15 ਦਿਨ ਸੂਣ ਚ ਬਾਕੀ ਪਏ ਆ। ਰੇਟ ਕਰਿਆ ਪਿਆ 1.15।
ਹਾਂਜੀ।
ਮਾਨਤਾਨ ਮਾੜਾ ਮੋਟਾ ਹੋ ਜਾਊਗਾ।
ਮਾਨਤਾਨ ਕਰ ਦਾਂਗੇ ਬਾਈ।
ਠੀਕ ਹੈ। ਸੋ ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਸਾਫ ਸੁਥਰੀ ਚੰਗੀ ਰਾਜੀ ਸੰਭੀ ਪਲੀ ਵੀ, ਤੇ ਦੁੱਧ ਦੀ ਉਮੀਦ ਇਸ ਤੋਂ 30 ਲੀਟਰ ਦੀ ਆ। ਕੱਲੀ ਕੱਚੀ ਕੱਚੀ ਆ, ਸਾਈਨਿੰਗ ਸੂਨਿੰਗ ਚਮਕ ਧਮਕ ਵੱਛੀ ਚ ਬਹੁਤ ਜ਼ਿਆਦੇ ਆ।
ਇਹ ਫੁੱਲ ਕੁਆਲਿਟੀ ਦਿਖਾ ਦੇ ਢਿੱਲੋਂ ਬੈਠ ਦੀ।
ਠੀਕ ਹੈ। ਸੋ ਬੂਥੀ ਵਗੈਰਾ ਦੇਖ ਸਕਦੇ ਹੋ।
ਬਾਂਡੀ ਖੁੰਡੀ ਬੈਠਦੀ ਐ ਵੀ ਨੀਵੀਂ ਨੂਵੀਂ ਪਾਈ ਖੜੂ, ਐ ਖੜਦੀ ਆ।
ਬਾਕੀ ਬੇਲ ਬੂਲ ਬਹੁਤ ਆ ਬੈਠਦੀ ਹਨਾ।
ਬੇਲ ਬੂਲ ਬਹੁਤ ਆ।
ਬਾਈ ਜੀ, 2 ਨੰਬਰ ਜਿਹੜੀ ਵਹਿੜ ਆਪਾਂ ਦੇਖੀ ਜਾਂਦੇ, ਕਿਹੜਾ ਸੂਆ ਸੂਰੀ ਆ?
ਇਹ ਜੀ ਪਲੂਣ ਸੂੰਦੀ ਆ ਵੱਛੀ।
ਦੰਦੋਂ ਕਿਵੇਂ ਆ?
ਦੰਦੋਂ ਇਹ ਚੌਕ ਦੇ ਨਾਲ ਚੱਕਦੀ ਆ ਹਲੇ ਵੱਛੀ।
ਠੀਕ ਹੈ।
ਹਾਂ।
ਪਲੂਣ ਪਹਿਲਾ ਸੂਆ, ਦਿਨ ਸਹੀ ਕਹਿ ਕੱਢਦੀ ਆ?
4 ਤੋਂ 5 ਦਿਨ ਕੱਢਦੀ ਆ ਢਿੱਲੋਂ।
5 ਦਿਨ ਬਾਕੀ। ਕੀ ਉਮੀਦ ਆ ਦੁੱਧ ਵਾਲੀ ਆਪਣੇ ਦੇ ਤੋਂ?
ਦੁੱਧ ਪਾ ਦੂਗੀ ਬੈੜ, ਆਪਾਂ ਕਹਿਣ ਦੀਆਂ ਗੱਲਾਂ ਨਹੀਂ ਆਪਾਂ ਕਰਦੇ। ਦੁੱਧ ਪਾ ਦੂ ਬੈੜ 20 22 20 22।
ਠੀਕ ਹੈ। ਠੀਕ ਹੈ।
ਹਾਂ।
ਰੇਟ ਇਹਦਾ ਕੀ ਰਹੂਗਾ?
ਰੇਟ ਬਾਈ ਇਹਦਾ ਮੁੱਲ ਹੈਗਾ 80,000 ਰੁਪਏ ਬੈੜ ਦਾ।
ਮਾਨਤਾਨ ਹੋ ਜਾਊਗਾ?
ਮਾਨਤਾਨ ਕਰਦਾ, ਇਹ ਵੱਡੀ ਬੁੱਢੀ ਬਹੁਤ ਆ, ਕੱਦ ਦੇਗਾ।
ਠੀਕ ਹੈ। ਹੁਣ ਪਹਿਲਾ ਸੂਆ, ਰੇਟ 80,000 ਹਨਾ?
ਹਾਂ।
80 ਚੋਂ ਨਰਮ ਹੋ ਜਾਊਗੀ।
ਨਰਮ ਕਰਦਾ ਹੈ ਬਾਈ, ਕੋਈ ਵੀਰ ਆਊਗਾ ਤਾਂ।
ਸੋ ਕੱਦ ਕਾਠ ਬਹੁਤ ਆ, ਵੱਛੀ ਬੜੀ ਤਗੜੀ ਆ, ਸਾਫ ਸੁਥਰੀ ਹਨਾ। ਪਹਿਲੇ ਸੂਏ ਚੰਗਾ ਪ੍ਰਦਰਸ਼ਨ ਕਰ ਦੋਗੀ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਹੱਥ ਧਰਾਣੀ। ਰੇਟ ਸਿਰਫ 80,000। ਫੁੱਲ ਸਾਈਜ਼ ਆ, ਮੂੰਹੋਂ ਚਾਰ ਦੰਦ ਆ, ਬਰੀਡ ਬਰੂਡ ਪੂਰੀ ਓਕੇ ਆ ਜਮਾ। ਥਣ ਚਾਰੇ ਨਿਖੜਵੇਂ ਸਾਫ ਸੁਥਰੇ ਵਿੱਥੀ ਤੇ ਲੱਗੇ ਆ। ਦੇਖੋ ਲੇਵਾ ਲੂਆ, ਕਿਆ ਬਾਤ ਆ। ਪਰ ਆਪਾਂ ਵੱਛੀ ਦੇਖੀ ਜਾਂਦੇ ਆ, ਕਿਹੜਾ ਸੂਆ?
ਇਹ ਜੀ ਪਲੂਣ ਸੂਈ ਆ, ਦੰਦੋਂ ਚਾਰ ਦੰਦ ਵੱਛੀ ਆ।
ਕਿਹ ਦਿਨ ਹੋ ਗਏ ਸੂਈ ਨੂੰ?
ਇਹ ਬਾਈ ਤੈਨੂੰ ਦੱਸਿਆ ਕੱਲ ਸਵੇਰੇ ਸੂਈ ਆ 4 ਵਜੇ।
ਠੀਕ ਹੈ। ਜੇਰ ਜੂਰ ਓਕੇ ਆ?
ਜੇਰ ਬਾਈ ਓਕੇ ਜਮਾ।
ਕਿੰਨਾ ਕੁ ਦੁੱਧ ਆ ਹੁਣੇ ਥੱਲੇ?
ਦੁੱਧ ਬਾਈ ਮੰਨ ਕੇ ਚੱਲ ਵੀ ਹੈਗਾਗਾ 10 ਕਿਲੋ ਵਾਂਗੂ ਬੌਲਾ।
ਠੀਕ ਹੈ।
ਚਾਰ।
ਤੇ ਚੋਣ ਚਵਾ ਦੀ ਇੱਕ ਨੰਬਰ ਆ, ਜੇਰ ਜੂਰ ਜਮਾ ਇੱਕ ਨੰਬਰ ਆ।
ਇੱਕ ਨੰਬਰ ਬਾਈ, ਜਮਾ ਏ ਕਲਾਸ। ਹਾਂ ਬਾਈ, ਵੀਡੀਓ ਦੇਵਾਂਗੇ ਬਕਾਇਦਾ।
ਕਿੰਨਾ ਕੁ ਦੁੱਧ ਪਾ ਦੂਗੀ ਅੰਦਾਜ਼ਾ ਇਹ?
ਅੰਦਾਜ਼ਾ ਬਾਈ ਪਾਈ ਦਊਗੀ 20 ਬਾਈ 20 ਬਾਈ।
ਰੇਟ ਕੀ ਰੱਖਿਆ ਇਹਦਾ?
ਰੇਟ ਬਾਈ ਲੈਣ ਦੇਣ ਵਾਲੀ ਗੱਲ ਹੀ ਆ, 80,000 ਦੀ ਵੱਛੀ ਦੇ ਦਾਂਗੇ, ਕਰ ਦਾਂਗੇ।
ਮਾੜਾ ਮੋਟਾ ਮਾਨਤਨ ਹੋ ਜਾਊਗਾ। ਤੋਰੀ ਬਾਹਰ ਨੂੰ। ਕਾਰਡ ਵਗੈਰਾ ਦੇਖੋ ਬੈਠ ਦਾ ਚੰਗਾ ਸੋਹਣਾ ਸਾਫ ਸੁਥਰਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਪਲੂਣ ਪਹਿਲਾ ਸੂਆ ਸੂਈ ਵਾ, ਮੂੰਹ ਮੱਥਾ ਦੇਖੋ, ਜਾਤ ਪਾਤ ਚੰਗੇ, ਪਿੱਛੇ ਬੱਚਾ ਤੇ 10 ਲੀਟਰ ਬੋਲੇ ਸਟਾਰਟਿੰਗ ਆ। 80,000 ਦੇ ਵਿੱਚੋਂ ਮਾਨਤਾਨ ਮੌਕੇ ਤੇ ਹੋ ਜਾਊਗਾ। ਬੱਚਿਆਂ ਦੇਖ ਰਹੇ, ਇੱਕ ਡੱਬੀ ਬੱਚੀ ਤੇ ਇੱਕ ਜਰਸੀ ਹਨਾ।
ਆ ਤਾਂ ਢਿੱਲੋਂ ਆਪਣੇ ਘਰ ਦੀ ਆ ਵੱਛੀ, ਉਹਦੇ ਦਿਖਾਈ ਵੀ ਸੀ ਮਤਲਬ ਇੱਥੇ ਆਪਾਂ।
ਠੀਕ ਹੈ, ਠੀਕ ਹੈ। ਥਣ ਚਾਰ ਹੀ ਹੈ।
ਥਣ ਬਾਈ ਇਹਦੇ ਚਾਰ ਹੀ ਆ।
ਠੀਕ ਹੈ। ਕਿੰਨੀ ਕੁ ਉਮਰ ਹੈ ਜੀ?
ਇਹ ਬਾਈ ਹੈਗੀ ਆ 4 ਮਹੀਨਿਆਂ ਦੀ ਵੱਛੀ।
4 ਮਹੀਨਿਆਂ ਦੀ ਬੱਚੀ ਹੈ ਇਹ।
ਹਾਂ,
ਕੀ ਰੇਟ ਹੈ ਇਹਦਾ?
ਰੇਟ ਬਾਈ ਯਾਰ ਲੈਣ ਦੇਣ ਵਾਲੀ ਗੱਲ ਹੈ, 13,000 ਦੀ ਵੱਛੀ ਦੇਵਾਂਗੇ।
ਚੰਗੀ ਬੈਠਦੀ ਹੈ, ਵਧੀਆ।
ਹਾਂ ਬਾਈ।
ਠੀਕ ਹੈ। ਮੂੰਹ ਮੱਥਾ ਦਿਖਾਈ ਮਾੜਾ ਜਿਹਾ ਉਰੇ ਨੂੰ। ਸੋ ਦੇਖੋ ਫੇਸ ਕੁਆਲਿਟੀ ਵਗੈਰਾ ਚੰਗੀ ਸੋਹਣੀ ਰਾਜੀ ਸਮੀ ਬਣੀ ਵੀ ਹਨਾ।
ਹਾਂ
ਤੇ ਅੱਗੇ ਜਿਹੜੀ 2 ਨੰਬਰ ਜਰਸੀ ਦੇਖੀ ਜਾਂਦੇ।
ਹਾਂ ਬਾਈ, ਜਿਹੜੇ ਬੰਦੇ ਤੋਂ ਲੈਤੀ ਆ, ਆਪਾਂ ਨੀ ਕਹਿੰਦੇ ਹੈਗੇ ਗੱਲ, ਆਪਣੇ ਮੋਬਾਈਲ 'ਚ ਵੀਡੀਓ ਪਈ ਆ ਬਕਾਇਦਾ।
ਠੀਕ ਹੈ,
ਉਹ ਕਹਿੰਦਾ 50 062 ਦੀ ਵੱਛੀ ਬਾਈ ਦੱਸ ਕੇ ਦਿੱਤਾ ਆਪਾਂ ਨੂੰ।
ਠੀਕ ਹੈ, ਠੀਕ ਹੈ।
ਹਾਂ, ਰੇਟ ਬਾਈ ਲੈਣ ਦੇਣ ਵਾਲੀ ਗੱਲ ਆ, 20,000 ਦੀ ਵੱਛੀ ਦੇ ਦਾਂਗੇ, ਮਾਨਤਨ ਕਰ।
ਰੇਟ ਇਹਦਾ ਕੀ ਰੱਖਿਆ? ਮਾਨਦਾਨ ਹੋ ਜਾਊਗਾ। ਥਣ ਚਾਰ ਹੀ ਹੈ।
ਥਾਣ ਇਹਦੇ ਵਿੱਚ ਆ ਰਹੀ ਬਾਈ।
ਮਾੜਾ ਮੂੰਹ ਕਰੀ ਉਰੇ ਦਾ, ਮੂੰਹ ਕਰੀ, ਮੂੰਹ ਮਾੜਾ ਜਿਹਾ ਉਰੇ ਦਾ। ਸੋ ਦੇਖੋ ਮੂੰਹ ਮੱਥਾ ਚੰਗਾ ਸੋਹਣਾ ਸਾਫ ਸੁਥਰਾ ਹਨਾ।
ਹਾਂ।
ਸੋ ਪੰਜ ਨਗ ਦਿਖਾ ਦੇ, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।